ਨੌਜਵਾਨ ਬੱਬੇ ਦਾ ਵੀਰ, ਮਨਦੀਪ ਦਾ ਵੀਰ। ਪਰ ਕਹਿੰਦੇ ਇਸ ਸਮੇਂ ਪਿਸਟਲ ਨੇ ਲੱਖਾਂ ਦੇ ਅੰਕ। ਕਬੱਡੀ ਭੈਣੀ ਪਿੰਡ ਵਾਲੇ ਗੁਰਭੇਜ ਨੇ ਪਾਤੀ ਹੈ।
ਦਦੇਹਰ ਸਾਹਿਬ ਦਾ
ਤੇ ਸਾਹਮਣੇ ਚੱਕੀ ਹਿੱਕ ਤਾਣ ਕੇ ਖੜਿਆ ਹੋਇਆ ਹੈ। ਐਨ ਕਹਿੰਦੇ ਰਮਦਾਸ ਵਾਲੇ ਚੱਕੀ ਦੀ ਜੋੜੀ ਬੜੀ ਹਿੱਟ ਹੈ, ਪਰ ਦੂਜੇ ਪਾਸੇ ਕਹਿੰਦੇ ਗੁਰਭੇਜ ਸਿੰਘ ਭੇਜਾ, ਇਹ ਲੰਮੇ ਕਹਿੰਦੇ ਲੰਮੇ ਸਮੇਂ ਤੋਂ ਮਾਂ ਖੇਡ ਕਬੱਡੀ ਦੇ ਮੈਦਾਨਾਂ ਦਾ ਮੋਢੇ ਦੇ ਨਾਲ ਮੋਢਾ ਡਾਹ ਕੇ ਖੜੇ ਨੇ ਤੇ ਖੜਨੇ ਵੀ ਚਾਹੀਦੇ ਨੇ, ਕਿਉਂਕਿ ਕਬੱਡੀ ਦਾ ਦੌਰ ਚੱਲਿਆ ਹੋਇਆ ਹੈ।
ਇੱਕ ਸਭਰਾਵਾਂ ਦਾ ਹੋ ਗਿਆ।
ਇਸ ਸਮੇਂ ਕਹਿੰਦੇ ਹੋਇਆ ਜਾਂ ਨਹੀਂ ਹੋਇਆ?
ਹੋ ਗਿਆ ਟੱਚ, ਪਹਿਲਾਂ ਹੋ ਗਿਆ।
ਤੇ ਸਾਹਮਣੇ ਜੱਗਾ ਇਸ ਸਮੇਂ ਕਹਿੰਦੇ ਵੇਖੋ ਨੰਬਰ ਆਪਣੀ ਟੀਮ ਦੇ ਖਾਤੇ ਜੋੜੇਗਾ ਕਿ ਨਹੀਂ। ਬਹੁਤ ਵੱਡੀ ਵਾਪਸੀ ਕੀਤੀ ਹੈ।
ਚੱਕੀ, ਜ਼ਿਆਦਾ ਬੈਕ ਨਹੀਂ ਕਰਨਾ।
ਪਰ ਦੂਜੇ ਪਾਸੇ ਰਿਸ਼ੀ ਤੇ ਇੱਕ ਪਾਸੇ ਜੱਗਾ। ਇਹ ਦਰਸ਼ਕ ਵੀ ਧਰਤੀ ਹੈ ਬਾਬਾ ਕਾਲਾ ਮਾਰ ਜੀ ਦੀ, ਇਹਦਾ ਕਿਰਤੋਵਾਲ ਪਿੰਡ ਹੈ। ਇਹਦੇ ਫਾਦਰ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਆਏ ਹੈ ਤੇ ਦੂਜੇ ਪਾਸੇ ਸਭਰਾਵਾਂ ਵਾਲਾ ਗੁਰਸੇਵਕ, ਇਹ ਗਿੱਲ ਪਰਿਵਾਰ ਦੀ ਸ਼ਾਨ ਹੈ ਤੇ ਜ਼ਹਿਰ ਨੇ ਇਸੇ ਇਲਾਕੇ ਦਾ ਹੈ। ਇਹ ਕਹਿੰਦੇ ਕਾਸ਼ਦੀਪ ਸਿੰਘ ਹੈ। ਸਾਹਮਣੇ ਕਹਿੰਦੇ ਉੱਚੇ ਲੰਮੇ ਕੱਦ ਵਾਲਾ, ਉਹ ਦੂਜੇ ਪਾਸੇ ਚੱਕੀ, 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 ਚੱਕੀ। ਮੈਨੂੰ ਲੱਗਦਾ ਕਾਸ਼ ਜੱਫਾ।
ਜੱਫਾ ਭਾਂ ਜੀ।
ਖਾ ਬੈਠਾ। ਪਿਸਟਲ ਨੇ ਪਾਤੀ ਹੈ। ਐਨ ਕਹਿੰਦੇ ਢਲੀਆਂ ਹੋਈਆਂ ਸ਼ਾਮਾਂ, ਸੂਰਜ ਦੇਵਤਾ ਵੀ ਆਪਣੇ ਕਹਿੰਦੇ ਘਰ ਨੂੰ ਵਾਪਸੀ ਕਰ ਗਿਆ ਹੈ। ਤੇ ਦਰਸ਼ਕ ਵੀਰ ਐਨ ਕਹਿੰਦੇ ਕਬੱਡੀ ਦੇ ਮੈਚਾਂ ਦਾ ਨਾ ਬੱਚਿਆਂ ਵਰਗੇ ਖਿਡਾਰੀਆਂ ਦੀ ਖੇਡ ਦਾ ਫੈਸਲਾ ਦੇ ਰਹੇ ਨੇ।
ਪਰੇ, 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 ਪਰੇ।
ਆ ਕਹਿੰਦੇ ਪਣਗੋਟੇ ਵਾਲਾ ਹਥੌੜਾ ਹੈ ਦਰਸ਼ਕ ਵੀਰਿਓ, ਜੇ ਕਬੱਡੀ ਦੇ ਵਿੱਚ ਦੂਜਾ ਕਿਸੇ ਦਾ ਨਾਮ ਰੱਖਿਆ ਹੈ ਤੇ ਉਹ ਆ ਕਾਬਲ ਬਾਈ ਆਵਾਜ਼ ਬੂਝ ਖੋਲ ਇੱਕ ਨੌਜਵਾਨਾ, ਐਨ ਪਤਾ ਲੱਗਣਾ ਚਾਹੀਦਾ ਹੈ ਕਿ ਕਾਬਲ ਦੀ ਸਾਊਂਡ ਲੱਗੀ ਹੋਈ ਹੈ। ਸਾਡੇ ਗੋਰੀ ਬਾਈ ਹੋਣੀ ਆ ਸਭਰਾਵਾਂ ਵਾਲਾ ਬੱਬੂ, ਹੀਰਾ ਸਿੰਘ ਦੋਧੀ ਦਾ ਮੁੰਡਾ।
ਪਰੇ, ਪਰੇ।
ਉਹ ਲਾ ਦਿੰਦਾ ਰੇਡਰਾਂ ਨੂੰ ਕੁੰਡਾ।
ਪਰਦਾ ਪਰੇ।
ਪਰ ਪੰਡਤ ਦਾਦਿਆਂ ਬਾਬਿਆਂ ਦੀ ਖੇਡ ਹੈ ਤੇ ਸਾਡੇ ਬਜ਼ੁਰਗਾਂ ਦੀ ਖੇਡ ਹੈ। ਬੱਚਿਆਂ ਨੂੰ ਥੋੜਾ ਜਿਹਾ ਇਸ ਖੇਡ ਬਾਰੇ ਘੱਟ ਨੌਲੇਜ ਹੈ। ਜੱਗਾ ਤੇ ਦੂਜੇ ਪਾਸੇ ਚੱਕੀ, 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 ਚੱਕੀ।
ਬਸ ਠੀਕ ਹੈ, ਠੀਕ ਹੈ, ਜੱਫਾ।
ਖਰੇ ਖਰੇ ਡੱਕੀ।
ਜੱਫਾ ਭਾਂ ਜੀ।
ਨੰਬਰ ਚੱਕੀ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਿਆ ਹੋਇਆ ਹੈ।
ਦਦੇਹਰ ਦਾ ਜੀ।
ਸਰਦਾਰ ਭੁਪਿੰਦਰ ਸਿੰਘ ਜੀ, ਮੁੰਡੇ ਬੱਬੂ ਨੌਜਵਾਨਾ ਦੋ ਕੁ ਜੱਫੇ ਉੱਪਰ ਹੋ ਗਏ ਐ। ਜੇ ਕਿਤੇ 19-21 ਹੋ ਗਈ ਨਾ ਤੇ ਦੁਨੀਆ ਨੇ ਕਹਿਣਾ ਘਰੇ ਆ ਕੇ ਹਰਾ ਗਏ ਐ। ਇੱਕ ਪਾਸੇ ਜ਼ਹਿਰ, ਬੱਬੂ ਸਭਰਾ ਪਿਆਰ ਕਰਦੇ ਐ।
ਭੱਜਾ, ਭੱਜਾ ਬੈਗ, ਪਰੇ।
ਲਓ ਸਾਹਮਣੇ ਕਾਸ਼ ਦੀ ਪੈਂਦੀ ਹੋਈ ਕਬੱਡੀ।
ਲੱਗ ਗਏ।
ਆ ਮੱਲ ਕਹਿੰਦੇ ਸਰਪੰਚ ਸਰਦਾਰ ਰਾਮ ਸਿੰਘ ਦੇ ਇਲਾਕੇ ਦਾ ਏ।
ਲੱਗ ਸਾਲਿਆ।
ਨਾਲ ਕਹਿੰਦੇ ਜੱਗਾ ਨਬੀਪੁਰ, ਰਾਜੂ ਭਾਊ ਭਲਵਾਨ, ਭਿੰਦਾ ਭਾਊ ਭਲਵਾਨ ਤੇ ਨਾਲ ਕਹਿੰਦੇ ਜੱਗੇ ਹੋਣੀ, ਨਵ ਹੋਣੀ, ਨਬੀਪੁਰ ਵਾਲੇ, ਬੂਹ ਹਵੇਲੀਆਂ ਵਾਲੇ ਸਰਦਾਰ ਗੁਰਨਾਮ ਸਿੰਘ ਜੀ ਸਰਪੰਚ ਸਾਹਿਬ ਬੜੇ ਦੀਵਾਨੇ ਆ ਮਾਂ ਖੇਡ ਕਬੱਡੀ ਦੇ। ਲਓ ਸਾਹਮਣੇ ਪਿਸਟਲ ਤੇ ਸੇਵਕ।
ਆ ਗਿਆ, ਆ ਗਿਆ, ਆ ਗਿਆ।
ਕਹਿੰਦੇ ਨੰਬਰ ਨਹੀਂ ਹਾਲੇ ਰੈਫਰੀ ਸਾਹਿਬ।
ਓਏ ਜ਼ੋਰ ਮਾਰ।
ਪਰ ਪਿਸਟਲ ਜ਼ੋਰ ਮਾਰਨਾ ਪੈਣਾ। ਹਾਲੇ ਮੈਚ ਠੰਡਾ ਠੰਡਾ ਚੱਲਦਾ ਦਰਸ਼ਕ ਵੀਰਿਓ, ਜਦੋਂ ਹਾਫ ਸਮਾਂ ਹੋ ਗਿਆ ਨਾ, ਫਿਰ ਦੇਖੀ ਜਾਇਓ ਬਣਦਾ ਕੀ ਹੈ, ਬਣਦਾ ਕੀ ਹੈ। ਆ ਭੇਜਾ ਜਿਹੜੀ ਕਬੱਡੀ ਗੋਪੀ ਸਭਰਾ ਹੋਣੀਂ, ਰਸਾਲ ਸੈਦੋ ਹੋਣੀਂ, ਸਾਡੇ ਸਾਬੂ ਬਾਈ ਹੋਣੀਂ, ਇੱਧਰ ਕਹਿੰਦੇ ਕਾਰਜ ਸਿੰਘ ਹੋਣੀਂ ਆਏ ਆ, ਬਲਜਿੰਦਰ ਹੋਣੀਂ, ਪੰਜਾਬ ਹੋਣੀਂ, ਬੱਗੇ ਹੋਣੀਂ, ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਆਂ। ਸੈਦੋ, ਜੋਤੀ ਸ਼ਾਹ ਸਭਰਾ, ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਵੀਰ ਬੜੇ ਸਤਿਕਾਰਯੋਗ ਹੋ। ਪੰਮੇ ਹੋਣੀਂ, ਸਾਡੇ ਸੇਮੇ ਬਾਈ ਹੋਣੀਂ, ਰਾਜੂ ਹੋਣੀਂ, ਪਰ ਆ ਛੱਬਾ ਬੱਬਿਆ ਤੇ ਮਿਲਣ ਵਧਾਈਆਂ, ਵੱਡਾ ਹੋ ਕੇ ਕੌਡੀ ਖੇਡਦਾ। ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਕੌਡੀ ਖੇਡਦਾ। ਕਿ ਜੱਗੇ ਜੱਟ ਦੇ ਕਬੂਤਰ ਚੀਨੇ, ਉਹ ਨਦੀਆਂ ਪਾਰ ਚੁਗਦੇ ਦਾਣੇ, ਰੱਬ ਦੀਆਂ ਲਿਖੀਆਂ ਨੂੰ। ਬਹੁਤ ਵੱਡੀ ਵਾਪਸੀ ਕੀਤੀ ਹੈ। ਆ ਦਦੇਹਰ ਸਾਹਿਬ ਦਾ ਕਹਿੰਦੇ ਪੁੱਤ ਬਣ ਕੇ ਖੇਡਦਾ ਹੈ। ਇਹ ਰਾਜੇ ਦਾ ਤਰਾਸ਼ਿਆ ਹੋਇਆ ਹੈ। ਗੁਰਚਰਨ ਹੋਣੀਂ USA ਵਾਲੇ, ਨਾਲ ਕਹਿੰਦੇ ਸਾਡੇ ਬਾਜ ਬੈਲਜੀਅਮ ਹੋਣੀਂ ਮਾਣ ਕਰਦੇ ਆ ਨੌਜਵਾਨ ਦੀ ਖੇਡ ਤੇ। ਧੰਨ ਧੰਨ ਬਾਬਾ ਵਿਸਾਖਾ ਸਿੰਘ।
ਆ ਗਿਆ, ਆ ਗਿਆ।
ਵਾਲਾ।
ਯਾਰ ਜੱਫੇ ਉਹਨੂੰ ਹੀ ਜੱਫੇ ਪੈਣੇ ਆ।
ਭਰਾ ਸਾਡਾ, ਉਹਦਾ ਵੱਡਾ ਵੀਰ ਬਲਜਿੰਦਰ ਆਇਆ ਹੋਇਆ। ਬਲਜਿੰਦਰ ਬਾਈ, ਇਹਦੇ ਆਪਣਾ ਪਿਆਰ ਹੀ ਕਾਫੀ ਹੈ। ਕੱਪੜੇ ਲੱਖ ਵਧੀਆ ਪਾ ਲਓ, ਜੇ ਜੇਬਾਂ ਖਾਲੀ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਯਾਰ ਬੇਲੀ ਨਹੀਂ। ਭਾਵੇਂ ਕੱਪੜੇ ਮੈਲੇ ਪਾ ਲਓ, ਜੇਬਾਂ ਭਰੀਆਂ ਹੋਣ ਤੇ ਸਾਰੇ ਰਿਸ਼ਤੇਦਾਰ ਐ, ਸਾਰਿਆਂ ਦੇ ਤੁਸੀਂ ਭੈਣ ਭਰਾ ਹੋ। ਇਹ ਗੱਲਾਂ ਸੱਚੀਆਂ ਐ, ਸੱਚ ਤੇ ਕੱਚ ਚੁੱਭਦੇ ਜ਼ਰੂਰ ਹੁੰਦੇ ਐ। ਅਸੀਂ ਸਾਰੇ
ਪਰੇ ਨੂੰ ਜਾ ਹਾਂ ਯਾਰ, ਇੱਕੋ ਬੰਨੇ ਤੁਰਿਆ। ਜੱਫਾ ਚਾਹੀਦਾ ਤੈਨੂੰ, ਮੈਂ ਉੱਥੇ ਕੀ ਸਮਝਾਇਆ ਅੱਗੇ।
ਸਰਦਾਰ ਗੁਰਸੇਵਕ ਸਿੰਘ ਹੋਣੀਂ ਬਹੁਤ ਵੱਡੀ ਸੇਵਾ ਕਰਦੇ ਐ ਤੇ ਸਾਰੇ ਕਮੇਟੀ ਵਾਲੇ ਵੀਰਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂ। ਕਿਸੇ ਇੱਕ ਨੇ ਨਹੀਂ ਆ ਕੇ ਆਖਿਆ ਕਿ ਅਸੀਂ ਪ੍ਰਧਾਨ ਐ, ਅਸੀਂ ਕਮੇਟੀ ਵਾਲੇ ਆਂ। ਕੋਮਲਾ ਸਾਰੇ ਕਹਿੰਦੇ ਐ ਸੇਵਾਦਾਰ ਐ ਤੇ ਅਸੀਂ ਸਾਰੇ ਕਮੇਟੀ ਵਾਲੇ ਵੀਰਾਂ ਦੇ, ਸਾਰੀ ਸੰਗਤ ਦੀ ਚੜ੍ਹਦੀ ਕਲਾ ਦੇ ਲਈ ਦਿਲੋਂ ਦੁਆ ਕਰਦੇ ਆਂ। ਲੈ ਵੀ ਛੱਬਿਆ ਜੇ ਨੌਜਵਾਨਾ, ਪੰਡਤ ਡੱਕਦਾ ਨਾ, ਝੋਟਿਆ ਸਵਾਦ, ਓਏ ਖੜਕਾ ਦੜਕਾ ਹੋ ਗਿਆ, ਓਏ ਖੜਕਾ।
ਚੱਲ ਪਰੇ।
ਖੜਕਾ ਦੜਕਾ, ਕਬੱਡੀ, ਕਬੱਡੀ, ਕਬੱਡੀ।
ਹੱਥ ਨਹੀਂ ਤੇਰੇ।
ਕਿ ਜਿੱਥੋਂ ਹੋਈ ਆ ਗੱਲਬਾਤ ਵੱਡੀ, ਸਵਾਦ ਹੀ ਵੱਖਰਾ ਹੋਵੇਗਾ। ਇੱਧਰ ਚੱਕੀ ਐ, ਇੱਧਰ ਜੱਗਾ ਐ। ਲੈ ਵੀ ਇੱਧਰ ਛੱਬੇ ਨੇ ਕਹਿੰਦੇ ਪੰਡਤ ਦੇ ਖੜਕਾ।
ਚੱਲ, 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 ਚੱਲ।
ਚੱਕੀ ਆ, ਜੱਗਾ ਸੁੱਕਾ ਨਹੀਂ ਜਾਣਾ ਚਾਹੀਦਾ। ਚੱਕੀ ਤੇ ਜੱਗਾ। ਕਿ ਯਾਰ ਬੇਲੀ ਰਿਸ਼ਤੇਦਾਰ ਮਾਣ ਕਰਦੇ, ਗੁਣਾਂ ਬਿਨਾ ਕੋਈ ਨਹੀਂ।
ਚੱਲ, ਚੱਲ, ਪਿੱਛੇ ਚੱਲ।
ਪੁੱਤ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਰੇ ਸਾਰੇ ਖਾਨਦਾਨ ਦਾ। ਕਿ ਪੁੱਤ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਰੇ ਸਾਰੇ ਖਾਨਦਾਨ ਦਾ। ਆਹ ਟੈਟੂ ਜਲਾਲਪੁਰੀਏ ਪਾਲੇ ਦੇ ਬਣਿਆ ਹੋਇਆ ਏ। ਆਹ ਟੈਟੂ ਸ਼ਮਸਪੁਰੀਏ ਸੁਲਤਾਨ ਦੇ ਬਣਿਆ ਹੋਇਆ ਏ। ਜਿਹੜਾ ਟੈਟੂ ਕਹਿੰਦੇ ਸਭਰਾਵਾਂ ਵਾਲੇ ਬੱਬੂ ਦੀ ਪਿੱਠ ਤੇ ਬਣਿਆ ਹੋਇਆ ਏ। ਨਾਲ ਕਹਿੰਦੇ ਬੱਬੂ ਦੂਜੇ ਪਾਸੇ ਯੇ।
ਖੇਡੇ। ਆ ਗਿਆ, ਆ ਗਿਆ, ਆ ਗਿਆ।
ਇੱਕ ਆਕਾਸ਼ ਜਾਫੀ ਆਇਆ ਹੋਇਆ ਏ ਤੇ ਆਕਾਸ਼ ਰੇਡਰ ਏ। ਦਰਸ਼ਕ ਵੀਰੋ, ਜਿਹਨਾਂ ਹੱਥ ਜੋੜਨਾ ਪਣਗੋਟੇ ਵਾਲੇ ਦੇ ਨਾਲ ਹੋ ਗਈਆਂ। ਇਹ ਪਣਗੋਟੇ ਵਾਲਾ ਹਥੌੜਾ ਏ। ਕੰਮੂ ਫਤਿਹਾਬਾਦੀਏ ਤੋਂ ਬਾਅਦ ਰਾਜੇ ਬਾਈ, ਜੇ ਕਿਸੇ ਨੂੰ ਹਥੌੜਾ ਕਬੱਡੀ ਦੇ ਵਿੱਚ ਆਖਿਆ ਏ ਤੇ ਉਹ ਤੇਰੇ ਚੇਲੇ ਨੂੰ ਆਖਿਆ ਏ। ਹਥੌੜਾ ਤੇ ਕਾਸ਼, ਹਥੌੜਾ ਤੇ ਕਾਸ਼। ਓ ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਕਦੇ ਗੁੱਟ ਫੜਦਾ ਤੇ ਕਦੇ ਫੜਦਾ।
ਜੱਫਾ ਭਲਵਾਨ ਜੀ।
ਉਹ ਥੋੜਿਆ ਸ਼ਕਾ ਪੰਮੇ ਬਾਈ, ਅਸੀਂ ਤਾਂ ਕਰਦੇ ਐਨ ਕਹਿੰਦੇ ਜ਼ਿਆਦਾ ਕਬੱਡੀ ਸ਼ਹੀਦ ਆ ਸੰਦੀਪ ਨੰਗਲ ਅੰਬੀਏ ਦੀ ਆ, ਤੇ ਨਾਲ ਕਹਿੰਦੇ ਸੁਖਮਨ ਚੋਹਲਾ ਸਾਹਿਬ ਦੇ ਨਾਲ, ਦਗਾਲ ਵਾਲੇ ਬਿੱਟੂ ਦੇ ਨਾਲ, ਦੀਪ ਸਿੱਧੂ ਦੇ ਨਾਲ ਤੇ ਸਿੱਧੂ ਮੂਸੇ ਵਾਲੇ ਨਾਲ ਐਨ ਕਹਿੰਦੇ ਚਰਚੇ ਹੋਏ ਐ। ਜੋ ਕਹਿੰਦੇ 295 ਗਾਣਾ ਕੱਢਿਆ, ਫਿਰ ਗੱਲਾਂ ਵੱਖਰੀਆਂ ਹੋ ਗਈਆਂ।
ਟੱਚ ਲੈ ਓਏ।
ਕਿ ਇੱਕ ਗੱਲ ਪੁੱਛ ਇਹਨਾਂ ਠੇਕੇਦਾਰਾਂ ਨੂੰ, ਸਾਡਾ ਕੱਲਾ ਤੁਹਾਡਾ ਤਾਂ ਨਹੀਂ, ਆਹ ਪੰਡਤ ਹੈ, ਇਹ ਪਿਸਟਲ ਹੈ।
ਮੇਰੀ ਗੱਲ ਸੁਣ ਰਿਹਾ। ਉਹਨੂੰ ਰਹਿਣ ਦੇ, ਉਹਨੂੰ ਲੱਗਾ ਰਹਿਣ ਦੇ। ਅਗਲੀ ਚੱਲ ਜੀ। ਅਗਲੀ ਚੱਲ ਜੀ।
ਮਾਰੀ ਗੋਲੀ ਸਿੱਧੀ ਵਿੱਚ ਦਿਲ ਦੇ ਬਈ। ਇੱਥੇ ਇਸ ਸਮੇਂ ਕਹਿੰਦੇ ਭੇਜੇ
ਨੰਬਰ ਕਰਨੇ 15 ਆ, 15 ਦੇ ਹਾਫ ਕਰਾਉਣੀ।
15 ਦੇ ਹਾਫ ਹੋ ਗਿਆ।
ਆ ਇੱਕ ਬਾਲ ਹੁਣ।
ਪਾਈ ਹੈ ਬਚਿੰਤਰ ਸਿੰਘ ਜੀ।
ਖਲੋ ਜਾ ਓਏ।
ਬੜਾ ਹਾਲੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ।
ਓਏ।
ਹਾਲੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। 15 ਨੰਬਰ ਨੇ ਦਦੇਹਰ ਸਾਹਿਬ ਦੀ ਟੀਮ ਦੇ ਤੇ 11 ਨੰਬਰ ਨੇ ਸਭਰਾ ਦੀ ਟੀਮ ਦੇ। ਸਰਕਲ ਵਾਲੀ ਕਬੱਡੀ ਦੇ ਵਿੱਚ ਹੁੰਦਾ ਏ, ਇਹ ਢੇਰੀ ਵਾਲੀ ਕਬੱਡੀ ਹੈ। ਇਹਦੇ ਵਿੱਚ ਕਹਿੰਦੇ ਨੌਜਵਾਨਾਂ ਤੇਰੀ ਪੰਡਤ ਦੇ ਨਾਲ ਦੇਖਣੀ ਹੈ। ਗੁਰਜੰਟ ਬਾਈ, ਤਾੜੀ ਤੂੜੀ ਮਾਰੋ ਇੱਕ ਵਾਰ ਮੱਲਾਂ ਦੇ ਨਾਂ ਤੇ। ਇੱਕ ਤੇ ਗਰਮੀ ਹੈ, ਤੁਹਾਨੂੰ ਹਵਾ ਹੁਵਾ ਮਿਲ ਜੂਗੀ, ਇੱਕ ਤੇ ਮੁੰਡਿਆਂ ਦਾ ਹੌਸਲਾ ਵਧਜੂ। ਤੇ ਜੰਮੇ ਧੌਲਾਂ ਧੱਫੇ ਧੱਕੇ ਖਾ ਖਾ ਕੇ ਨੌਜਵਾਨਾਂ, ਇਹ ਮਾਝੇ ਵਾਲੇ ਨਾਲ ਇੱਕ ਦੂਜੇ ਨੂੰ ਆਖਿਆ ਕਰੋ। ਇਹਦੇ ਕਹਿਣ ਮਾਝੇ ਵਾਲੇ ਤੇ ਜੰਮੇ ਕਹਿੰਦੇ ਢੇਰੀ ਵਾਲੀ ਖੇਡ ਖੇਡ ਕੇ ਮਾਝੇ ਵਾਲੇ ਤੇ ਕਹਿੰਦੇ ਫਿਰ ਸਟਾਰ ਬਣੇ।
ਚੱਲ।
ਇਹ ਚੱਕੀ।
ਓਏ ਲੱਕ ਫੜ।
ਚੱਕੀ ਚੱਕੀ ਜਾਂਦਾ ਬਾਬਾ ਖਜਾਨ ਸਿੰਘ ਜੀ ਦਾ।
ਹੋ ਗਿਆ ਅੰਕਲ ਜੀ।
ਖਰੇ ਖਰੇ ਡੱਕੀ, ਇਹ ਚੱਕੀ ਹੈ।
ਓਏ, ਐਕਸ਼ਨ ਊਕਸ਼ਨ ਮਾਰ ਲਓ।
ਰੇਸ਼ਮ ਸਿੰਘ ਜੀ।
ਦਦੇਹਰ ਸਾਹਿਬ ਦਾ ਜੀ।
ਇਹਦੇ ਵਿੱਚ ਦਾਣੇ ਆ ਗਏ, ਉਹ ਵੀ ਪੀਸੇ ਗਏ। ਇਹਦੇ ਵਿੱਚ ਮੱਕੀ ਆ ਗਈ, ਉਹ ਵੀ ਪੀਸੀ ਗਈ। ਇਹਦੇ ਵਿੱਚ ਚੌਲ ਆ ਗਏ, ਉਹ ਵੀ ਆਟਾ ਬਣ ਕੇ ਬਾਹਰ ਆਊਗਾ। ਇਧਰ ਸਭਰਾਵਾਂ ਵਾਲਾ ਸੇਵਕ, ਓਏ ਦੂਜੇ ਪਾਸੇ ਇਹ ਸ਼ੇਰ ਹੈ। ਇਧਰ ਕਹਿੰਦੇ ਭੋਲਾ ਬਾਈ ਵੀ ਆਇਆ, ਭਰਾ ਸਾਡਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂ।
ਖਿੱਚ ਦੇ।
ਵੀਰ ਦਾ, ਓਏ ਯਾਰ।
ਖਿੱਚ ਦੇ।
ਸੇਵਕ।
ਖਿੱਚ ਦੇ। ਗੁੱਡ ਓਏ।
ਕਬੱਡੀ ਗੁਰਭੇਜ ਨੇ ਪਾਤੀ ਹੈ, ਭੈਣੀ ਵਾਲੇ ਗੁਰਭੇਜ ਦੀ ਪੈਂਤੀ ਕਬੱਡੀ। ਇਹ ਕਹਿੰਦੇ ਰੋਬਨ ਖੇਰੇ ਦੇ ਇਲਾਕੇ ਦਾ ਏ ਤੇ ਰੋਬਨ ਖੇਰਾ ਸਰਦਾਰ ਲਖਵਿੰਦਰ ਸਿੰਘ ਹੋਣੀਂ ਪੱਕੇ ਤੌਰ ਤੇ ਕਹਿੰਦੇ ਹੋਣੀਂ, ਪ੍ਰਭਜੋਤ ਸਰਪੰਚ ਹੋਣੀਂ, ਸਰਦਾਰ ਲਖਵਿੰਦਰ ਸਿੰਘ ਇਟਲੀ ਵਾਲੇ ਮਾਂ ਖੇਡ ਕਬੱਡੀ ਨੂੰ ਬੜਾ ਪਿਆਰ ਸਤਿਕਾਰ ਦਿੰਦੇ ਨੇ। ਅਸੀਂ ਸਾਰੇ NRI ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਚੜ੍ਹਦੀ ਕਲਾ ਲਈ ਦਿਲੋਂ ਦੁਆ ਵੀ ਕਰਦੇ ਹਾਂ। ਤੇ ਸਾਡਾ ਰੋਬਨ ਖੇਰਾ ਮਾਂ ਖੇਡ ਕਬੱਡੀ ਦਾ ਬੜਾ ਦੀਵਾਨਾ ਹੈ। ਲੈ ਵੀ ਪੰਡਤਾ, ਪਿਸਟਲਾ ਨੌਜਵਾਨਾ, ਤੇਰੀਆਂ ਛਾਲਾਂ ਦਰਸ਼ਕ ਵੀਰ ਦੇਖਣਾ ਚਾਹੁੰਦੇ ਐ, ਤੇਰੇ ਐਕਸ਼ਨ ਦਰਸ਼ਕ ਵੀਰ ਦੇਖਣਾ ਚਾਹੁੰਦੇ ਐ, ਪਰ ਛੱਬੇ ਨੇ ਕਹਿੰਦੇ ਜਿਹਨੂੰ ਹੱਥ ਪਾਇਆ, ਫਿਰ ਰਾਤ ਨੂੰ ਕਹਿੰਦੇ ਸੁਪਨਿਆਂ ਵਿੱਚ ਹੀ ਆਇਆ ਏ। ਜਿਹੜੇ ਪਲੇਅਰ ਸੱਟਾ ਪਿੱਟਾ ਕਰਕੇ ਮਾਂ ਖੇਡ ਕਬੱਡੀ ਦੇ ਮੈਦਾਨਾਂ ਅਸੀਂ ਉਹਨਾਂ ਪਲੇਅਰਾਂ ਦੀ ਚੜ੍ਹਦੀ ਕਲਾ ਲਈ ਦੁਆ ਕਰਦੇ ਆਂ।
ਭਿੜ ਗਿਆ।
ਛੱਬਿਆ।
ਕੋਈ ਨਹੀਂ।
ਇਹ ਤੇ ਸਾਡੇ ਦਾਦੇ ਬਾਬੇ ਹਲਾਂ ਨਾਲ ਹੀ ਪੈਲੀ ਵਾਹ ਕੇ ਖੇਡ ਗਏ। ਉਦੋਂ ਗਰਾਊਂਡਾਂ ਵੀ ਇੰਨੀਆਂ ਸੇਫ ਨਹੀਂ ਸੀ ਹੁੰਦੀਆਂ। ਹੁਣ ਤੇ ਕਹਿੰਦੇ ਰੋਡਾਂ ਦੀ ਖੇਡ ਕਰੋੜਾਂ ਵਿੱਚ ਹੋ ਗਈ ਹੈ ਤੇ ਅਸੀਂ ਪ੍ਰਮੋਟਰ ਵੀਰਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਕਰਦੇ ਆਂ।
ਗੁਰਲਾਲ ਪਾ ਓਏ। ਅਗਲੀ ਪਾਈਂ।
ਜੱਗਾ ਤੇ ਜਗਰੂਪ, ਜਗਰੂਪ ਤੇ ਜੱਗਾ।
ਉਹ ਵੇਖ ਕੀ ਕਰਨ ਡਿਆ।
ਜੱਗਾ ਤੇ ਦੇ ਵਿੱਚ ਜੋੜਿਆ ਹੋਇਆ ਏ। ਆ ਕਹਿੰਦੇ ਪੰਡਤ ਨੌਜਵਾਨ ਜਿਹਨੇ ਹੁਣ ਕਬੱਡੀ ਪਾਈ ਹੈ ਤੇ ਦੂਜੇ ਪਾਸੇ ਗੁਰਸਾਹਿਬ ਭਾਜੀ, ਇੰਦਰਜੀਤ ਸਿਆਂ, ਜੋਬਨ ਬਾਈ ਦੇਖ ਲਾ ਓਏ ਪਿਸਟਲ, ਓਏ ਪੰਡਤ, ਓਏ ਬੱਬੂ, ਓਏ ਪੰਡਤ, ਓਏ ਬੱਬ ਕੇ ਜਾਊਗਾ।
ਜਾ, ਜਾ, ਇੱਕ ਮਿੰਟ।
ਥੋੜਾ ਬਚ ਕੇ ਰਹੀਂ ਮੁੰਡੇ ਤੋਂ। ਐਨ ਕਹਿੰਦੇ ਬੱਲੇ ਬੱਲੇ ਹੋ ਓ ਗੁਰਭੇਜ, ਓਏ ਦੂਜੇ ਪਾਸੇ ਚੱਕੇ ਰਾਜੇ ਭਲਵਾਨ ਦੀ, ਤੁਸੀਂ ਨਵਾਂ ਮੁੰਡਾ ਉਤਾਰਿਆ ਗਰਾਊਂਡ ਦੇ ਵਿੱਚ।
ਚੱਲ ਜਾ, ਚੱਲ ਜਾ, ਭੱਜ ਜਾ।
ਇਹ ਵਧੀਆ ਗੱਲ ਹੈ ਕਿ ਜਿੱਥੇ ਆਪਾਂ ਵੱਡੇ ਮੱਲ ਮਾਂ ਖੇਡ ਕਬੱਡੀ ਦੇ ਸੱਦਦੇ ਨਵੇਂ ਮੁੰਡੇ ਵੀ ਗਰਾਊਂਡ ਦੇ ਵਿੱਚ ਆਉਣ ਤੇ ਹੋਰ ਕਬੱਡੀ ਅੱਗੇ ਕਿਉਂਕਿ ਜਦੋਂ ਨਵੇਂ ਮੁੰਡੇ ਆਉਂਦੇ ਆ ਤੇ ਮਾਂ ਭਲਵਾਨ ਜੀ ਹੋਣਾਂ ਦਾ ਮਾਣ ਸਤਿਕਾਰ ਕਰਦੇ ਹੋ, ਜਿੰਨਾ ਵੀ ਹੋ ਸਕੇ ਬਣਦਾ ਸਰਦਾ ਸਾਊਂਡ ਵਾਲੇ ਵੀਰ ਦਾ, ਕਮੇਟੀ ਵਾਲੇ ਵੀਰਾਂ ਦਾ ਤੇ ਦਰ ਬੜੇ ਟੌਪ ਦੇ ਲਾਉਂਦਾ ਏ।
ਭਿੜ ਗਿਆ, ਭਿੜ ਕੇ। ਭਿੜ, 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 ਬਹਿ ਗਿਆ। ਆ ਗਿਆ, ਆ ਗਿਆ, ਆ ਗਿਆ।
ਤੇ ਪੰਡਤ ਦੇ ਚਰਚੇ ਕਹਿੰਦੇ ਗੋਰੀ ਬਾਈ ਤੇਰੀ ਸਾਊਂਡ ਵਾਂਗੂ, ਤੇਰੇ ਡੀਜੇ ਵਾਂਗੂ ਆਮ ਹੀ ਸੁਣੇ ਜਾਂਦੇ ਆ। ਇਹਦਾ ਬੱਚਾ ਬੱਚਾ ਫੈਨ ਹੈ, ਪਰ ਸੇਵਕ ਦੇ ਕਹਿੰਦੇ ਜੱਫੇ ਬੜੇ ਕਰਾਰੇ ਹੁੰਦੇ ਆ। ਮੇਰਾ ਕੰਮ ਪੰਪ ਮਾਰਨਾ ਗਾੜੀ। ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂ। ਲਓ ਸਾਹਮਣੇ ਕਹਿੰਦੇ ਨੌਜਵਾਨ ਗੁਰਭੇਜ ਸਿੰਘ ਭੇਜਾ, ਇਹ ਸਿੱਖ ਸਰਦਾਰ ਇਹ ਨੌਜਵਾਨ ਕਿ ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ।
ਓਏ ਸਾਈਡ ਤੇ ਹੋ ਜਾਓ ਇੱਥੋਂ।
ਬੁਝਾਵਣ ਲਈ। ਇਹ ਕਹਿੰਦੇ ਸਿਰਾਂ ਦਾ ਤਾਜ ਸਿੱਖੀ ਨੌਜਵਾਨਾਂ ਨੇ ਐਨ ਕਹਿੰਦੇ ਕਾਲੇ ਵਾਲਾਂ ਦੇ ਉੱਪਰ ਚਿੱਟੇ ਰੁਮਾਲ ਕਿੰਨੇ ਸੋਹਣੇ ਲੱਗਦੇ ਆ ਨੌਜਵਾਨਾਂ ਦੇ।
ਇੱਧਰ ਆਓ ਹਾਂ ਯਾਰ।
ਇੱਕ ਪਾਸੇ ਚੱਕੀ, ਪਰ ਇਹ ਕਹਿੰਦਾ ਜਾਂਦਾ ਨੌਜਵਾਨ ਬੱਬੂ ਵੀ ਬੜਾ ਖੜਕਾ ਦੜਕਾ ਕਰਦਾ ਹੈ, ਪਰ ਜਿਹੜੀ ਹੱਥ ਜੋੜੀ ਛੱਬੇ ਦੇ ਨਾਲ ਹੈ ਨਾ ਕੋਮਲ ਸਿਆਂ, ਜਗਰੂਪ ਸਿਆਂ, ਉਹਦਾ ਸਵਾਦ ਹੀ ਵੱਖਰਾ ਹੁੰਦਾ ਹੈ, ਕਿਉਂਕਿ ਜਦੋਂ ਹਾਣੀਆਂ ਨੂੰ ਹਾਣ ਭਿੜਦੇ ਆ, ਇਹ ਵੀ ਝੋਟੇ ਹੀ ਹੈ, ਪਰ ਕਹਿੰਦੇ ਛੱਬੇ ਨੇ ਐਨ ਬੱਲੇ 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 ਬੱਲੇ। ਆ ਬੱਬੂ, ਦੂਜੇ ਪਾਸੇ ਪੰਡਤ, ਬੱਬੂ, ਪੰਡਤ, ਬੱਬੂ, ਪੰਡਤ, ਬੱਬੂ, ਪੰਡਤ, ਪੰਡਤ, ਕਬੱਡੀ, ਕਬੱਡੀ, ਕਬੱਡੀ।
ਖਲੋ ਗਏ।
ਆਪਣੇ ਗੋਡਿਆਂ ਤੇ ਹੀ ਹੈ, ਕੋਈ ਇਹ ਨਹੀਂ ਕਹਿ ਸਕਦਾ। ਅਸੀਂ ਤੇ ਸੌਖੀਆਂ ਪਾ ਦੇਣਾ, ਅਸੀਂ ਤੇ ਅੱਜ ਸੌਖੀਆਂ ਹੀ ਪਾ ਦੇਣਾ। ਫੜਿਆ ਹੋਇਆ ਗੁੱਟ।
ਹਾਂਜੀ, ਗੁੱਟ।
ਕਹਿੰਦਾ ਹੁਣ ਝੁੱਟ, ਬੱਲੇ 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 ਬੱਲੇ, ਚੱਕੀ, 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 ਲੱਗਦਾ ਹੋਇਆ ਜੱਫਾ ਤੇ ਨੰਬਰ ਚੱਕੀ ਨੇ। ਆ ਚੱਕ, ਆ ਚੱਕ। ਉਹ 2 ਸਾਲ ਪਹਿਲਾਂ ਮੈਚ ਜ਼ਿਆਦਾ ਵੀ ਤੱਤਾ ਹੋ ਗਿਆ ਸੀ, ਪਰ ਉਸ ਗੱਲ ਦਾ ਵੀ ਖਿਆਲ ਰੱਖਿਓ। ਉਹ ਵੀ ਕਲਿੱਪਾਂ ਬੜੀਆਂ ਵਾਇਰਲ ਹੋਈਆਂ ਸੀ। ਬਲਜਿੰਦਰ ਬਾਈ ਪੰਜਾਬ ਸਿਆਂ, ਉਹ ਵੀ ਆਪਣੇ ਭਰਾ ਏ ਤੇ ਇਹ ਵੀ ਆਪਣੇ ਭਰਾ ਏ। ਬੜੇ ਕਹਿੰਦੇ ਵੀਰਾਂ ਨੇ ਬਾਹਰੋਂ ਕੈਨੇਡਾ ਅਮਰੀਕਾ ਤੋਂ ਬਾਅਦ ਚ ਮੈਨੂੰ ਕਲਿੱਪਾਂ ਪਾਈਆਂ ਕਿ ਯਾਰ ਇੰਨਾ ਵੀ ਕੰਮ ਜ਼ਿਆਦਾ ਤੱਤਾ ਨਾ ਕਰਿਆ ਕਰੀਏ। ਓ ਛੱਬਾ।
ਗਿਆ ਈ, ਗਿਆ ਈ, ਗਿਆ ਈ।
ਓ ਛੱਬਾ।
ਗਿਆ ਈ।
ਬੱਲੇ, ਬੱਲੇ, ਬੱਲੇ।
ਗਿਆ ਈ, ਪਰੇ, ਪਰੇ, ਪਰੇ।
ਓ ਕਬੱਡੀ, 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 ਕਬੱਡੀ।
ਓਏ ਦੀ ਕਬੱਡੀ, ਜੱਫਾ ਕੱਲੇ ਕੱਲੇ।
ਘੁੰਮ ਗਏ। ਪਰੇ, ਪਰੇ, ਪਰੇ।
ਐਨ ਯੇ।
ਮਾਰ, ਮਾਰ ਥਾਪੀਆਂ ਹੁਣ। ਚੱਲ, ਚੱਲ, ਚੱਲ।
ਨੰਬਰ ਰੇਡਰ ਦਾ। ਲੈ। ਕੋਈ ਗੱਲ ਨਹੀਂ, ਆਇਆਂ ਦਾ ਮਨੋਰੰਜਨ।
ਤੈਨੂੰ ਤੂੰ ਜਾਏਂ ਹੁਣ ਉੱਤੇ। ਮੂੰਹ ਜਾਣਾ ਬਣਾ, ਜੱਫਾ ਚਾਹੀਦਾ ਈ।
ਕਿਤੇ ਵੀਰ ਜੀ?
ਉੱਤੇ।
23 ਤਰੀਕ ਪਿੰਡ ਗਦਾਈਕਿਆਂ ਦੇ ਵਿੱਚ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦਾ ਬਹੁਤ ਵੱਡਾ ਮੇਲਾ ਹੋਵੇਗਾ, ਨੇੜੇ ਕੋਟ ਬੁੱਢਾ, ਤੇ ਖੁੱਲ੍ਹੇ ਸੱਦੇ ਨੇ ਸਾਡੇ ਡਾਕਟਰ ਸ਼ਮਸ਼ੇਰ ਸਿੰਘ ਜੀ ਬਾਜਵਾ, ਡਾਕਟਰ ਰੋਬਨਦੀਪ ਸਿੰਘ ਜੀ ਬਾਜਵਾ ਤੇ ਨਾਲ ਕਹਿੰਦੇ ਗੁਰਸਾਹਿਬ ਸਿੰਘ ਸਾਬਾ ਮੰਤਰੀ, ਕਾਸ਼ ਢਿੱਲੋਂ, ਇਹਨਾਂ ਵੀਰਾਂ ਵੱਲੋਂ ਪਿੰਡ ਤੇ ਗੋਪੀ ਫਰੰਦੀਪੁਰ ਦੀਆਂ ਟੀਮਾਂ ਦੇ ਵਿਚਕਾਰ ਬਹੁਤ ਕਹਿੰਦੇ ਟੌਪ ਦਾ ਮੈਚ ਹੋਵੇਗਾ ਤੇ ਪਹਿਲਾ ਮੈਚ ਇਹਨਾਂ ਛੋਟੇ ਬੱਚਿਆਂ ਦਾ ਖੇਡਿਆ ਜਾਵੇਗਾ।
ਫੜ ਗਈ।
ਡਾਕਟਰ ਰੋਬਨ ਬਾਜਵਾ ਤੇ ਸ਼ਮਸ਼ੇਰ ਸਿੰਘ ਜੀ ਬਾਜਵਾ, ਇਹਨਾਂ ਭਰਾਵਾਂ ਵੱਲੋਂ 23 ਤਰੀਕ ਨੇੜੇ ਕੋਟ ਬੁੱਢਾ ਗਦਾਈਕਿਆਂ ਦੇ ਵਿੱਚ ਕਹਿੰਦੇ ਬਹੁਤ ਵੱਡਾ ਮੇਲਾ ਕਰਵਾਇਆ ਜਾ ਰਿਹਾ ਹੈ।
ਪਰੇ, ਪਰੇ।
ਉੱਥੇ ਵੀ ਤੁਹਾਨੂੰ ਸਾਰਿਆਂ ਨੂੰ ਖੁੱਲ੍ਹੇ ਸੱਦੇ ਹੈ, ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚਿਓ।
ਮਾਰਨ।
ਇੱਧਰ ਕਹਿੰਦੇ ਪਿਸਟਲ ਨੇ ਥਾਪੀ, ਸਿੰਘ ਮਾਰੀ ਗੋਲੀ ਸਿੱਧੀ ਵਿੱਚ ਦਿਲ ਦੇ ਬਈ। ਪਿਸਟਲ ਤਾਂ ਮਿਲਣ ਬਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਪਿਸਟਲ ਤਾਂ ਮਿਲਣ ਬਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਇਹ ਜਿਗਰੇ ਵਾਲਿਆਂ ਦੀ ਖੇਡ ਹੈ, ਇਹ ਵੱਡੇ ਦਿਲ ਵਾਲਿਆਂ ਦੀ ਖੇਡ ਹੈ। ਦਰਸ਼ਕ ਭੁੱਲਰ ਭਰਾ ਸਾਡਾ, ਮੰਗਲ ਹੋਣੀਂ, ਸਾਰੇ ਵੀਰ ਆਏ ਨੇ, ਜਗਰੂਪ ਬਾਈ ਹੋਣਾਂ ਦਾ।
ਲਪੇਟ ਕੇ, ਲਪੇਟ ਕੇ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਗੁਰਸੇਵਕ ਸਿਆਂ। ਤਿੰਨਾਂ ਚੌਂ ਜੱਫਿਆਂ ਦਾ ਫਰਕ ਹੈ ਝੋਟਿਆ।
ਘੁੰਮ ਜਾ।
ਡੱਕ ਲਾ।
ਘੁੰਮ ਜਾ।
ਪੰਡਤ ਰੱਖ ਲਾ।
ਘੁੰਮ ਜਾ।
ਪੰਡਤ ਡੱਕ ਲਾ, ਡੱਕ ਲਾ, ਡੱਕ ਲਾ, ਬੱਲੇ, ਬੱਲੇ।
ਧਿਆਨ ਨਾਲ।
ਬੱਲੇ, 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 ਬੱਲੇ। ਓ ਕਬੱਡੀ, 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 ਕਬੱਡੀ।
ਜੱਫਾ, ਜੱਫਾ।
ਤਰ੍ਹਾਂ ਹੀ ਬੋਲਦੇ ਆ ਨਾ ਬਾਬਾ ਜੀ, ਐਨ ਮੁੰਡੇ ਨੇ ਬਈ ਖਾਤੇ ਵਾਲਾ ਹਿਸਾਬ ਬਰਾਬਰ ਕਰਤਾ ਏ। ਮੈਂ ਕਿਹਾ ਸੀ ਕਿ ਪੰਡਤਾ ਓਏ ਥੋੜਿਆ ਹੋ ਓਏ ਭੇਜਾ ਡੱਕਣਾ ਪੈਣਾ, ਓਏ ਭੇਜਾ ਰੱਖਣਾ ਪੈਣਾ।
ਪਾ ਕੌਡੀਆਂ। ਗਰਲਾਲ ਪਾ ਤੂੰ ਵੀ। ਦੋ ਹੋ ਗਏ।
ਓ ਬੱਲੇ ਬੱਲੇ ਬੱਲੇ, ਭੇਜਾ ਦੇ ਥੋੜਾ, ਭੇਜਾ ਦੇ ਥੋੜਾ। ਕਬੱਡੀ, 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 ਭੇਜਾ। ਬਹੁਤ ਦੁਆ ਕਰਦੇ ਆਂ, ਜਿੱਥੇ ਜਿੱਥੇ ਵੀ ਪਰਦੇਸੀ ਹੋਣ, ਸੁੱਖ ਦੇ ਨਾਲ ਨੀਂਦਾਂ ਸੌਣ, ਸੁੱਖ ਦੇ ਨਾਲ ਨੀਂਦਾਂ ਉੱਠਣ, ਉਹਨਾਂ ਦੇ ਪਰਿਵਾਰ ਵੀ ਹਮੇਸ਼ਾ ਪਿੱਛੇ ਚੜ੍ਹਦੀ ਕਲਾ ਰਹਿਣ।
ਉਹਨੂੰ ਘੱਲ ਦੇ।
ਆਪਣਾ ਮਾਂ ਬਾਪ, ਭੈਣ ਭਰਾ ਛੱਡ ਕੇ ਸਰਦਾਰ ਹੀਰਾ ਸਿੰਘ ਜੀ ਪਰਦੇਸ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਹੈ ਤੇ ਅਸੀਂ NRI ਵੀਰਾਂ ਦੀ ਚੜ੍ਹਦੀ ਕਲਾ ਲਈ ਦਿਲੋਂ ਦੁਆ ਕਰਦੇ ਹਾਂ, ਕਿਉਂਕਿ ਬਹੁਤ ਹੱਡ ਭੰਨ ਕੇ ਮਿਹਨਤ ਕਰਦੇ ਨੇ। ਲਓ ਸਾਹਮਣੇ ਪਿਸਟਲ, ਓਏ ਦੂਜੇ ਪਾਸੇ ਛੱਬਾ, ਪਰ ਭੁਪਿੰਦਰ ਸਿੰਘ ਜੀ ਨਹੀਂ ਮੰਨਦੇ, ਜਿਵੇਂ ਨਹੁੰ ਤੋਂ ਰੁੱਸਿਆ ਹੋਇਆ ਬੁੜ੍ਹਾ ਪੈਰੀਂ ਹੱਥ ਨਹੀਂ ਨਾ ਲਵਾਉਂਦਾ, ਇਸ ਤਰ੍ਹਾਂ ਹੀ ਸਭਰਾਵਾਂ ਵਾਲੇ ਗਗਨ ਦਾ ਬਾਪੂ ਨਹੀਂ ਮੰਨਦਾ।
ਤਿੰਨ ਹੋ ਗਏ ਭਾਂਜੀ।
ਓਏ ਛੱਬਾ, ਓ ਪਿਸਟਲ, ਓ ਛੱਬਾ, ਓ ਪਿਸਟਲ, ਓ ਛੱਬਾ, ਓ ਪਿਸਟਲ।
ਭਿੜ ਕੇ, ਭਿੜ ਕੇ, ਕੋਈ ਨਹੀਂ।
ਓ ਪਿਸਟਲ, ਓ ਕਬੱਡੀ, ਕਬੱਡੀ, ਕਬੱਡੀ।
ਬਾਹਾਂ ਦਿਆ।
ਐਨ ਕਹਿੰਦੇ ਬਾਬਾ ਖਜਾਨ ਸਿੰਘ ਜੀ ਦੇ ਮੇਲੇ ਤੇ ਪਿਸਟਲਾ ਸਵਾਦ ਝੋਟਿਆ, ਨਜ਼ਾਰਾ ਲਿਆ ਤਾ ਝੋਟਿਆ। ਇੱਧਰ ਕਾਸ਼ ਕਹਿੰਦੇ ਰਾਜੇ ਨੇ ਜੱਗੇ ਦੇ ਮੂਹਰੇ ਕਰਤਾ ਏ। ਹੁਣ ਜੇ ਕਾਸ਼ ਨੇ ਜੱਗਾ ਫੜ ਲਿਆ, ਜੇ ਜੱਗੇ ਨੰਬਰ ਲੈ ਲਿਆ ਤੇ ਸਵਾਦ ਜੋਤੀ ਸ਼ਾਹ ਸਭਰਾ, ਓ ਪਿੰਡ ਦੇ ਵਿੱਚ, ਓ ਬੱਲੇ, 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 ਬੱਬੂ ਤੇ ਪਿਸਟਲ ਬੱਲੇ ਬੱਲੇ ਕਰਵਾ ਰਹੇ ਐ।
ਪਾਓ, ਪਾਓ, ਕੋਈ ਨਹੀਂ। ਖਿੱਚ ਦੇ, ਖਿੱਚ ਦੇ, ਖਿੱਚ ਦੇ ਪਰੇ।
ਦੋਧੀ ਦਾ ਮੁੰਡਾ ਤੇ ਦੂਜੇ ਪਾਸੇ ਤੇ ਅਸੀਂ ਧੰਨਵਾਦ ਕਰਦੇ ਆਂ ਕਿਉਂਕਿ ਦੋਨਾਂ ਟੀਮਾਂ ਦੇ ਪਲੇਅਰ ਬੜੇ ਟੌਪ ਦੇ ਮੱਲ ਹੈ।
ਪਿੱਛੇ ਹੋ ਜਾਓ ਯਾਰ।
ਇੱਧਰ ਕਹਿੰਦੇ ਲਵ 16 ਵਾਲਾ ਭਰਾ ਸਾਡਾ ਪੰਜਾਬ ਪੁਲਿਸ ਦਾ ਵੱਡਾ ਅਫਸਰ ਹੈ, ਜਿਹਦਾ ਪਿਆਰ ਹੈ ਕਹਿੰਦੇ ਸ਼ਰਬਾ ਭਰਾ ਸਾਡਾ ਪੱਕੇ ਤੌਰ ਤੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਸਾਡੇ ਲਵ ਹੋਣੀਂ, ਛੱਬੇ ਹੋਣੀਂ, ਐਨ ਕਹਿੰਦੇ ਵਾਲੀਬਾਲ ਦੇ ਵੀ ਬਹੁਤ ਵੱਡੇ ਪਲੇਅਰ ਹੈ। ਜਿੰਨੇ ਵੱਡੇ ਪਲੇਅਰ ਤੇ ਓਨੇ ਵੱਡੇ ਕਹਿੰਦੇ ਮਾਝੇ ਵਾਲੇ, ਓਨੇ ਵਧੀਆ ਇਨਸਾਨ ਹੈ ਪਲੇਅਰ।
ਭੱਜ, ਭੱਜ, ਘੁੰਮ ਜਾ, ਘੁੰਮ ਜਾ, ਘੁੰਮ ਜਾ, ਬਹਿ ਗਈ, ਬਹਿ ਗਈ, ਬਹਿ ਗਈ। ਤਗੜਾ ਈ।
ਉਹ ਸਭਰਾਵਾਂ ਵਾਲਾ ਸੇਵਕ।
ਮਾਰ, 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 ਚੱਲ। 2-2।
ਜਦੋਂ ਕੋਈ ਆਪਣਾ ਨਹੀਂ ਹੁੰਦਾ, ਇੱਥੇ ਅੰਮਾਂ ਜਾਏ ਵੀ ਫੜਨੇ ਪੈਂਦੇ ਰੇਸ਼ਮ ਬਾਈ, ਇੱਥੇ ਕਈ ਵਾਰ ਸਕੇ ਵੀ ਫੜਨੇ ਪੈਂਦੇ ਐ। ਇੱਥੇ ਗਰਾਊਂਡੋਂ ਬਾਹਰ ਸਾਰੇ ਭਰਾ ਭਰਾ ਏ। ਇੱਥੇ ਮੈਦਾਨ ਹੈ ਕਿ ਜਿਹੜੇ ਧਰਤੀ ਦੇ, ਜਿਹੜੇ ਕੌਮ ਦੇ ਗੱਦਾਰ ਹੁੰਦੇ ਧਰਤੀ ਦੇ ਭਾਰ, ਪੈਂਦੇ ਬੇਈਮਾਨ ਬੰਦਿਆਂ ਨੂੰ ਲਾਹਨਤਾਂ ਦੇ ਧੱਕੇ।
ਪਾ ਕਰ ਲਾਲ।
ਜਦੋਂ ਲਿਖਦਾ ਏ ਜੱਟ, ਪੈਂਦੀ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ। ਜਦੋਂ ਲਿਖਦਾ ਏ ਜੱਟ, ਪੈਂਦੀ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ। ਲੋ ਸਾਹਮਣੇ ਕਹਿੰਦੇ ਭੇਜੇ ਨੇ ਪਾਈ ਹੋਈ ਕਬੱਡੀ, 26 ਅਕਤੂਬਰ ਦੀ ਫੌਜੀ ਗੁਰਪਿਆਰ ਸਿੰਘ ਜੀ, ਲਾਲੀ ਸਿੱਧੂ, ਰੋਬਨ ਖਹਿਰਾ ਇਟਲੀ ਵਾਲਾ ਤੇ ਸਾਡੇ ਪ੍ਰਭਜੋਤ ਸਿੰਘ ਜੀ ਪ੍ਰਭ ਸਰਪੰਚ ਕਹਿੰਦੇ ਆ ਕਿ 26 ਅਕਤੂਬਰ ਧਾਲੀਵਾਲ ਦੇ ਵਿੱਚ ਬੰਦੀ ਛੋੜ ਦਿਵਸ ਨੂੰ ਬਹੁਤ ਵੱਡਾ ਕਬੱਡੀ ਦਾ ਕੱਪ ਖੇਡਿਆ ਜਾਵੇਗਾ।
ਨਹੀਂ ਆਂਦਾ, ਰਹਿਣ ਦਿਓ।
ਉੱਥੇ ਵੀ ਆਪ ਸਭ ਸੰਗਤ ਨੂੰ ਖੁੱਲ੍ਹੇ ਸੱਦੇ ਆ। ਢਾਲੀ ਲੈਣ ਦੋ ਕਬੱਡੀਆਂ, ਭਲਵਾਨੀ ਜੁੱਸੇ ਖਹਿੰਦੇ ਆ ਤੇ ਖਹਿ ਲੈਣ ਦੋ, ਜਿੰਨਾ ਰਹਿੰਦੀਆਂ ਕਬੱਡੀਆਂ ਪੈ ਲੈਣ ਦੋ।
ਪਾਓ, ਪਾਓ, ਕੋਈ ਨਹੀਂ। ਦੋ ਦੋ ਕਬੱਡੀਆਂ ਆਉਣੀਆਂ।
ਖਜਾਨ ਸਿੰਘ ਜੀ ਦੇ ਮੇਲੇ ਤੇ ਅੱਜ ਤੇ ਸਿਰਾ ਹੀ ਹੋ ਗਿਆ। ਅੱਜ ਤੇ ਕਹਿੰਦੇ 2025 ਵਾਲਾ ਮੇਲਾ ਅਖੀਰ ਤੇ ਕਹਿੰਦੇ ਪਰ ਬੱਲੇ ਬੱਲੇ ਬੱਲੇ, ਆਹ ਮੈਚ ਸਮਾਂ ਬਾਕੀ ਹੈ।
ਉਹ ਤਾਂ ਉੱਠ ਜਾ, ਤਾਂ। ਚੱਲ, ਚੱਲ, ਚੱਲ। ਘੁੰਮ ਜਾ, ਘੁੰਮ ਜਾ।
ਚਾਰ ਕਬੱਡੀਆਂ।
ਘੁੰਮ ਜਾ।
ਦੂਜੇ ਪਾਸੇ ਪੰਡਤ, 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 ਪੰਡਤ।
ਘੁੰਮ। ਖਿੱਚ। ਜ਼ੋਰ ਮਾਰ। ਜੱਫਾ।
ਬੱਬੂ, ਪੰਡਤ ਤੇ ਕੋਈ ਨਾਂ ਨਹੀਂ ਲੈਂਦਾ।
ਕੋਈ ਗੱਲ ਨਹੀਂ।
ਮੈਦਾਨ ਚੋਂ ਭੱਜਿਆ।
ਪਾ, ਪਾ, ਇਹ ਕੰਮ ਹੋ ਗਿਆ ਇਹਨਾਂ ਦਾ।
ਸਾਡੇ ਤਰਸੇਮ ਭੱਲਾ ਜੀ, ਕੁਲਦੀਪ ਬਾਈ ਹੋਣੀਂ, ਇੰਦਰਜੀਤ ਹੋਣੀਂ, ਦਲਜੀਤ ਹੋਣੀਂ, ਸਾਰੇ ਵੀਰ ਬੜੇ ਸਤਿਕਾਰਯੋਗ ਨੇ। ਆਹ ਕਹਿੰਦੇ ਚੱਕੀ ਤੇ ਕੇਵਲ ਬਾਈ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਬੜੀ ਸੋਹਣੀ ਆਵਾਜ਼ ਦਿੱਤੀ ਹੈ। ਲੈ ਵੀ ਸੇਵਕਾ, ਹੁਣ ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਨੌਜਵਾਨਾਂ, ਹੁਣ ਪਤਾ ਲੱਗ ਜਾਣਾ ਹੈ ਕਿ ਕਿਹਦੇ ਪਿੰਡੇ ਦੇ ਵਿੱਚ ਕਿੰਨੀ ਜਾਨ ਹੈ ਕਿ ਖੜ ਖੜ ਵਹਿੰਦੇ ਲੋਕੀ ਸਾਹਣ ਜੱਟ ਨੂੰ, ਆਉਂਦਿਆਂ ਰੋ ਰੋਕਣੇ ਤੂਫਾਨ ਜੱਟ ਨੂੰ। ਇਹ ਤੂਫਾਨ ਵਰਗਾ ਖਿਡਾਰੀ ਹੈ। ਦੂਜੇ ਪਾਸੇ ਕਹਿੰਦੇ ਨੂੰ ਨੱਥ ਪਾਉਣ ਵਾਲਾ, ਤੂਫਾਨਾਂ ਨੂੰ ਰੋਕਣ ਵਾਲਾ।
ਘੁੰਮ ਗਿਆ। ਘੁੰਮ। ਓ ਘੁੰਮ ਪਰੇ ਸਾਲਿਆ।
ਵਾਲਾ ਤੇ ਪਿਸਟਲ ਕੋਟ ਦਾ।
ਘੁੰਮ ਜਾ। ਇੱਕ ਇੱਕ ਕੌਡੀ ਰਹਿ ਗਈ ਮਗਰ।
ਚਾਰ ਖੜੇ ਨੇ। ਅੱਜ ਕਹਿੰਦੇ ਢੇਰੀ ਵਾਲੀ ਐ, ਇੱਥੇ ਭੁਲੇਖੇ ਦੇ ਪੈਂਦੇ ਐ। ਅੱਜ ਕਈਆਂ ਨੇ ਕਈਆਂ ਦੇ ਭੁਲੇਖੇ ਕੱਢ ਤਾਲਾਂ ਚੱਲਦੇ, ਬਾਜਾਂ ਵਾਂਗ ਉਡਾਰੀ। ਸੇਵਕਾ, ਜੇ ਜਿੱਤ ਡੱਕ ਹੁੰਦੀ ਤੇ
ਪਰੇ, ਪਰੇ। ਬਾਹਵਾਂ ਵੀ ਵੇਖ, ਬਾਹਵਾਂ।
ਤੇ ਡੱਕ ਲੈ ਨੌਜਵਾਨਾ।
ਘੁੰਮ।
ਪਰ ਕਹਿੰਦੇ ਉੱਚੇ ਲੰਮੇ ਗਰਲਾਲ।
ਬਹੁਤ ਵਧੀਆ, ਤਗੜਾ ਈ।
ਲਓ ਅਗਲੀ ਕਬੱਡੀ ਕਹਿੰਦੇ ਗੁਰਭੇਜ ਵੀ ਇਧਰੋਂ ਕਬੱਡੀਆਂ ਜੋੜ ਜੋੜ ਕੇ ਪਾਈ ਜਾਂਦਾ ਹੈ। ਮੈਨੂੰ ਜੀ ਚੌਥੀ ਕਬੱਡੀ ਮੁੰਡੇ ਨੇ ਇਕੱਲੇ ਨੇ ਪਾਤੀ ਹੈ।
ਰੱਖ।
ਤੇ ਦੂਜੇ ਪਾਸੇ ਚੱਕੀ, ਚੱਕੀ, ਚੱਕੀ। ਉਹ ਮੁੰਡਿਆਂ ਨੂੰ ਉਹ ਮੈਚ ਠੰਡਾ ਠੰਡਾ ਹੋ ਗਿਆ ਆਖਰੀ ਪਲਾਂ ਤੇ ਆ ਕੇ। ਉਹ ਪਿਸਟਲਾ। ਹੁਣ ਨੌਜਵਾਨਾਂ ਟੱਚ ਸੋਚ ਸਮਝ ਕੇ ਲਾਉਣਾ ਪੈਣਾ ਹੈ। ਇੱਧਰ ਛੱਪਾ ਤੱਤਾ ਹੋਇਆ ਫਿਰਦਾ ਏ ਕਿ ਤੱਤਾ ਖੂਨ ਨਾ ਕਿਸੇ ਕੋਲੋਂ ਝੱਲੇ ਘੂਰੀਆਂ, ਪੇਚਕਸ ਵਾਂਗੂ ਚਾੜ੍ਹ ਦਈਏ ਚੂੜੀਆਂ।
ਟੱਚ ਲੈ ਓਏ।
ਐਨ ਕਹਿੰਦੇ ਵੱਡੇ ਵੱਡਿਆਂ ਦੇ ਗੁੱਟ ਜੱਫੇ ਲਾਉਣ ਵਾਲਾ, ਇਹ ਕਈ ਕੱਪਾਂ ਦਾ ਬੈਸਟ ਹੈ।
ਤੀਜੀ ਭਾਜੀ।
ਦੂਜੇ ਪਾਸੇ ਕਹਿੰਦੇ ਨਿੱਕੀ ਜਿਹੀ ਉਮਰ ਹੈ, ਨਵਾਂ ਤਜਰਬਾ ਮੁੰਡੇ ਦਾ।
ਪਰੇ।
ਇਹ ਕਹਿੰਦੇ ਪਿਸਟਲ ਹੈ ਨੌਜਵਾਨ, ਕੋਟ ਦਾਤੇ।
ਪਰੇ ਸਾਲਿਆ, ਦੂਰ ਰਹਿ।
ਦਦੇਹਰ ਸਾਹਿਬ ਵਾਲੇ ਰਾਜੇ ਦਾ ਚੇਲਾ ਬਾਲਕਾ, ਪਰ ਛੱਬਾ ਸਭਰਾ।
ਚੰਗਾ।
ਲਓ ਜੱਗਾ ਤੇ ਦੂਜੇ ਪਾਸੇ ਜਗਰੂਪ ਸਿੰਘ ਹਥੌੜਾ ਇਹ ਨੌਜਵਾਨ।
ਪਰੇ ਹੋ ਜਾਓ ਤੁਸੀਂ।
ਤੇ ਜਗਰੂਪ, ਜੱਗਾ ਤੇ ਜਗਰੂਪ, ਬੱਲੇ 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 ਬੱਲੇ।
ਓਏ, ਉਹ ਠੀਕ ਆ ਸਾਲਾ।
ਆ ਚੱਕ। ਹਰਮਨ ਸਪੇਨ ਵਾਲਾ ਭਰਾ ਸਾਡਾ, ਸਵਰਗੀ ਸਰਦਾਰ ਸੁਖਵਿੰਦਰ ਸਿੰਘ ਦਾ ਪੁੱਤ, ਐਨ ਕਹਿੰਦੇ ਪੱਕੇ ਤੌਰ ਤੇ ਯੂਰਪ ਦੇ ਵਿੱਚ ਵਸਦਾ ਏ, ਗੁਰਜੰਟ ਦਾ ਵੀਰ, ਐਨ ਕਹਿੰਦੇ ਕਬੱਡੀ ਖੇਡਦਾ ਖੇਡਦਾ ਪੱਕੇ ਤੌਰ ਤੇ ਯੂਰਪ ਦੇ ਵਿਦੇਸ਼ਾਂ ਦੇ ਵਿੱਚ ਵਸ ਗਿਆ।
ਬਾਹਾਂ ਲੈ, ਬਾਹਾਂ ਲੈ।
ਆ ਬੱਬੂ ਹੈ ਤੇ ਦੂਜੇ ਪਾਸੇ ਗਰਲਾਲ ਹੈ। ਆਹੀ ਦੇ ਨਾਲ ਕਹਿੰਦੇ ਹਰਮਨ ਨੇ ਬੱਲੇ ਬੱਲੇ।
ਜੱਫਾ।
ਪੁੱਤ ਮੁੜ ਨਹੀਂ ਓਏ, ਤਗੜਾ ਜਾ।
ਚੱਲ ਚੱਲ ਓਏ।
ਕਹਿੰਦੇ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਮਾਣ ਹੈ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਡਰਾਈਵਰ ਸਾਹਿਬ ਜੋਤੀ ਸ਼ਾਹ ਵਾਲੇ, ਤੇ ਨਾਲ ਕਹਿੰਦੇ ਸਰਦਾਰ ਗੁਰਮੀਤ ਸਿੰਘ ਜੀ ਦੋਧੀ ਜੋਤੀ ਸ਼ਾਹ ਵਾਲੇ, ਇਹਨਾਂ ਦਾ ਮੈਂ
ਚੱਲ ਚੱਲ, ਬਾਹਾਂ ਪਰੇ, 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 ਪਰੇ।
ਬੜੇ ਨੇਕ ਦਿਲ ਬੰਦੇ ਆ।
ਆ ਗਿਆ, ਆ ਗਿਆ।
ਸਰਦਾਰ ਗੁਰਮੀਤ ਸਿੰਘ ਜੀ ਤੇ ਨਾਲ ਕਹਿੰਦੇ ਰਵਿੰਦਰ ਜੀ ਮਾਂ ਖੇਡ ਕਬੱਡੀ ਨੂੰ ਬੜਾ ਪਿਆਰ ਸਤਿਕਾਰ ਦਿੰਦੇ ਨੇ।
ਲਾਟੀ ਓਏ।
ਹੁਣ ਤੇ ਭਰਾ ਸਾਡਾ ਕਹਿੰਦੇ ਵਪਾਰੀ ਵੀ ਬਣ ਗਿਆ ਏ। ਲਓ ਅਗਲੀ ਕਬੱਡੀ ਕਹਿੰਦੇ ਪਿਸਟਲ ਨੇ ਪਾਤੀ ਹੈ। ਸਰਦਾਰ ਦਿਲਬਾਗ ਸਿੰਘ ਜੀ ਸਰਪੰਚ ਸੈਦੋ ਪਿੰਡ ਵਾਲੇ, ਸਵਰਗੀ ਸਰਦਾਰ ਵਰਿਆਮ ਸਿੰਘ ਸਰਪੰਚ ਦਾ ਪੁੱਤ, ਐਨ ਕਹਿੰਦੇ ਮਾਂ ਖੇਡ ਕਬੱਡੀ ਨੂੰ ਬੜਾ ਪਿਆਰ ਦਿੰਦੇ ਆ।
ਚੱਲ, ਚੱਲ। ਚੱਲ, ਚੱਲ।
ਸਾਡੇ ਕਹਿੰਦੇ ਸ਼ਮਸ਼ੇਰ ਬਾਈ ਹੋਣੀ, ਦਲੇਰ ਬਾਈ ਹੋਣੀ ਤੇ ਐਨ ਕਹਿੰਦੇ ਦੀਵਾਨੇ ਖੇਡ ਸਰਦਾਰ ਵਰਿਆਮ ਸਿੰਘ ਜੀ ਸਰਪੰਚ ਤੇ ਉਹਨਾਂ ਦੇ ਕਹਿੰਦੇ ਉਹਨਾਂ ਦਾ ਬੇਟਾ ਸਰਦਾਰ ਦਿਲਬਾਗ ਸਿੰਘ ਜੀ ਸਰਪੰਚ ਚੱਲਦਾ ਏ।
ਖਿੱਚ ਦੇ, ਖਿੱਚ ਦੇ, ਖਿੱਚ ਦੇ।
ਹੁਣ ਅਸੀਂ ਕਿਹੜੀ ਟੀਮ ਦੇ ਕਿੰਨੇ ਨੰਬਰ ਆਪਾਂ ਜ਼ਰੂਰ ਦੱਸ ਦਈਏ। ਦਦੇਹਰ ਸਾਹਿਬ ਦੀ ਟੀਮ ਦੇ ਨੰਬਰ ਨੇ, ਧੰਨ ਧੰਨ ਬਾਬਾ ਵਿਸਾਖਾ ਸਿੰਘ ਜੀ, ਉਸ ਟੀਮ ਦੇ ਨੰਬਰ ਨੇ, ਜਿਹੜੀ ਟੀਮ ਦਾ ਕੋਚ ਰਾਜਾ ਭਰਾ ਸਾਡਾ ਦਦੇਹਰ ਸਾਹਿਬ ਵਾਲਾ ਤੇ ਸਪਾਂਸਰ ਗੁਰਚਰਨ ਆਸਟ੍ਰੇਲੀਆ ਤੇ ਨਾਲ ਕਹਿੰਦੇ ਬਿੱਲਾ ਬੈਲਜੀਅਮ ਤੇ ਰਾਜਾ ਦਦੇਹਰ ਸਾਹਿਬ ਦੀ ਟੀਮ ਚੱਲਦੇ ਮੈਚ ਦੇ ਵਿੱਚ 35 ਨੰਬਰਾਂ ਤੇ ਜੇਤੂ ਰਹੀ ਹੈ ਤੇ ਸਭਰਾ ਦੀ ਟੀਮ ਦੇ ਨੰਬਰ ਰਹੇ ਨੇ 33। ਚੱਲਦੇ ਮੈਚ ਦੇ ਵਿੱਚ ਦਦੇਹਰ ਸਾਹਿਬ ਦੀ ਟੀਮ ਜੇਤੂ ਰਹੀ ਹੈ।